ਸਟਾਰਟ। ਡਾਕਟਰ ਸਾਹਿਬ, ਕੀ ਨਾਮ ਤੁਹਾਡਾ?
ਮੇਰਾ ਨਾਮ ਯੋਗਿਤਾ ਜੈਨ ਹੈ, ਡਾਕਟਰ ਯੋਗਿਤਾ।
ਯੋਗਿਤਾ, ਤੁਸੀਂ ਅੱਜ ਇੱਥੇ ਫਿਜ਼ੀਓਥੈਰੇਪੀ ਦਾ ਕਰ ਰਹੇ ਹੋ, ਤੁਸੀਂ ਅੱਜ ਕੈਂਪ ਲਾਇਆ।
ਹਾਂਜੀ।
ਤੁਸੀਂ ਕੈਂਪ ਦੇ ਵਿੱਚ ਬੱਚਿਆਂ ਨੂੰ ਜਾਂ ਬਜ਼ੁਰਗਾਂ ਨੂੰ ਕੀ ਕੁਝ ਦੱਸ ਰਹੇ ਹੋ ਉਹਨਾਂ ਦੀ ਸਿਹਤ ਬਾਰੇ, ਜਾਂ ਤੁਸੀਂ ਇਹ ਫ੍ਰੀ ਕਰਾਇਆ ਤਾਂ ਉਸ ਤੋਂ ਬਾਅਦ ਜਿਹੜਾ ਕਰਦਾ ਕੋਈ ਗਰੀਬ ਆ ਜਾਂਦਾ, ਉਹਦੇ ਬਾਰੇ ਤੁਹਾਡੀ ਕੀ ਤੁਸੀਂ ਤਿਆਰ ਕੀਤੀ ਹੋਈ ਹੈ ਇਸ ਤਰ੍ਹਾਂ ਦਾ?
ਸਰ, ਇਹਦੇ ਵਿੱਚ ਕੀ ਹੈਗਾ ਨਾ, ਆਪਣੇ ਫਿਜ਼ੀਓਥੈਰੇਪੀ ਦੇ ਵਿੱਚ ਅਸੀਂ ਦੱਸਦੇ ਹੈਗੇ ਪੇਸ਼ੈਂਟ ਨੂੰ ਕਾਫੀ ਪ੍ਰੋਬਲਮਸ ਹੁੰਦੀਆਂ, ਲਾਈਕ ਨੀਜ਼ ਦੀ ਦਿੱਕਤ ਹੋ ਗਈ, ਸ਼ੋਲਡਰ ਦੀ ਦਿੱਕਤ ਹੋ ਗਈ, ਗੋਡਿਆਂ ਦੀ ਹੁੰਦੀ, ਤੇ ਕਾਫੀ ਪੈਰਾਲਿਸਿਸ ਦੇ ਕੇਸਿਸ ਵੀ ਆਉਂਦੇ ਨੇ ਮੇਰੇ ਕੋਲ ਵੀ ਪਹਿਲਾਂ ਤੋਂ ਜਿਵੇਂ ਆਪਾਂ ਕਰਵਾ ਰਹੇ ਹੈਗੇ ਹਾਂ। ਤੇ ਇੱਥੇ ਅਸੀਂ ਹੁਣ ਜਿਹੜਾ ਫ੍ਰੀ ਕੈਂਪ ਲੱਗਿਆ ਹੋਇਆ ਹੈ, ਇਹ ਅਵੇਅਰਨੈਸ ਵਾਸਤੇ ਲੱਗਿਆ ਹੋਇਆ। ਅੱਜ ਵਰਲਡ ਫਿਜ਼ੀਓਥੈਰੇਪੀ ਡੇ ਹੈ, ਤਾਂ ਫਿਜ਼ੀਓਥੈਰੇਪੀ ਦੀ ਅਵੇਅਰਨੈਸ ਵਾਸਤੇ, ਜਿਵੇਂ ਆਪਣੇ ਇਸ ਏਰੀਆ ਦੇ ਵਿੱਚ ਲੋਕਾਂ ਨੂੰ ਫਿਜ਼ੀਓਥੈਰੇਪੀ ਬਾਰੇ ਬਹੁਤ ਹੀ ਘੱਟ ਨੌਲੇਜ ਹੈਗੀ, ਤਾਂ ਉਸ ਚੀਜ਼ ਬਾਰੇ ਅਸੀਂ ਦੱਸ ਰਹੇ ਹੈਗੇ ਹਾਂ ਵੀ ਇਹ ਫਿਜ਼ੀਓਥੈਰੇਪੀ ਨਾਲ ਆਪਾਂ ਕਿੱਦਾਂ ਕਿੱਦਾਂ ਅੱਗੇ, ਮਤਲਬ ਕਿ ਆਪਣੀ ਕਿੱਦਾਂ ਆਪਣੀ ਪ੍ਰੋਗਰੈਸ ਕਰਦੇ ਹਾਂ, ਫਿਜ਼ੀਓਥੈਰੇਪੀ ਨਾਲ ਆਪਾਂ ਨੂੰ ਕਿਵੇਂ ਕਿਵੇਂ ਬੈਨੀਫਿਟਸ ਮਿਲਦੇ ਆ।
ਫਿਜ਼ੀਓਥੈਰੇਪੀ ਦੀ ਗੱਲ ਕਰਦਾ ਤਾਂ ਫਿਜ਼ੀਓਥੈਰੇਪੀ ਦੇ ਵਿੱਚ ਕੀ ਤੁਹਾਡੇ ਕੋਈ ਇਹੋ ਜਿਹਾ ਹੈ ਜਿਹਦੇ ਵਿੱਚ ਉਹਨਾਂ ਨੂੰ ਉਹਨਾਂ ਦੀ ਡਾਈਟ ਬਾਰੇ ਵੀ ਦੱਸਿਆ ਜਾਂਦਾ ਹੋਵੇ?
ਸਰ, ਹਾਂਜੀ, ਡਾਈਟ ਬਾਰੇ ਵੀ ਦੱਸਿਆ ਜਾਂਦਾ ਹੈਗਾ। ਲਾਈਕ ਜਿਵੇਂ ਕੋਈ ਵੀ ਆਪਣਾ ਅਬਡੋਮੀਨਲ ਪੇਨ ਦੇ ਰਿਲੇਟਡ ਅਸੀਂ ਦੱਸ ਦਿੰਦੇ ਡਾਈਟ ਵੀ, ਜਿਵੇਂ ਅਬਡੋਮੀਨਲ ਪੇਨ ਹੋ ਗਿਆ, ਸਮਟਾਈਮ ਬੈਕ ਪੇਨ ਵੀ ਹੋ ਗਿਆ, ਸ਼ੋਲਡਰ ਪੇਨ ਦੇ ਰਿਲੇਟਡ। ਮੈਡੀਸਿਨਸ ਦਾ ਫਿਜ਼ੀਓਥੈਰੇਪੀ ਦੇ ਵਿੱਚ ਬਹੁਤ ਹੀ ਘੱਟ ਰੋਲ ਹੈਗਾ ਗਾ, ਤਾਂ ਇਸ ਕਰਕੇ ਅਸੀਂ ਫਿਜ਼ੀਓਥੈਰੇਪੀ ਨੂੰ ਮੋਸਟਲੀ ਐਕਸਰਸਾਈਜ਼ਸ ਹੋ ਗਈਆਂ, plus stretching and strengthening exercises ਹੋ ਗਈਆਂ, ਉਹਨਾਂ ਨਾਲ ਅਸੀਂ ਕਰਦੇ ਹਾਂ।
ਖਾਣੇ ਦੇ ਵਿੱਚ ਅੱਜ ਕੱਲ੍ਹ ਬੱਚੇ ਜਿਹੜੇ ਹੈ ਜਾਂ ਬਜ਼ੁਰਗ ਨੇ ਕੋਈ ਵੀ, ਅੱਜ ਕੱਲ੍ਹ ਫਾਸਟ ਫੂਡ ਬਹੁਤ ਖਾ ਰਹੇ ਨੇ, ਕੀ ਉਹਨਾਂ ਨੂੰ ਫਾਸਟ ਫੂਡ ਬਾਰੇ ਵੀ ਦੱਸਿਆ ਜਾ ਰਿਹਾ ਵੀ ਜੇ ਤੁਸੀਂ ਫਾਸਟ ਫੂਡ ਦਾ ਇਸਤੇਮਾਲ ਕਰਦੇ ਹੋ ਤੁਹਾਨੂੰ ਕੀ ਲਾਸ ਨੇ, ਜਾਂ ਤੁਸੀਂ ਨਹੀਂ ਕਰਦੇ ਤੁਹਾਨੂੰ ਕੀ ਬੈਨੀਫਿਟ ਨੇ?
ਹਾਂਜੀ। ਜਦੋਂ ਵੀ ਕੋਈ ਪੇਸ਼ੈਂਟ ਆਉਂਦੇ, ਸਮਟਾਈਮ ਨੀ ਪੇਨ ਹੁੰਦਾ ਪੇਸ਼ੈਂਟ ਦੇ, ਤਾਂ ਉਹਨਾਂ ਦੇ ਬਲਕੀ, ਮਤਲਬ ਪੇਸ਼ੈਂਟ ਜੋ ਬਲਕੀ ਹੁੰਦਾ, ਉਹਨਾਂ ਦੇ ਇਸ ਚੀਜ਼ ਕਰਕੇ ਅਸੀਂ ਦੱਸਦੇ ਹਾਂ ਕਿ ਤੁਸੀਂ ਫਾਸਟ ਫੂਡ ਨੂੰ ਥੋੜਾ ਸਟਾਪ ਕਰਕੇ ਥੋੜਾ ਨੈਚੁਰਲ ਪੈਥੀ ਕੰਨੀ ਵੀ ਧਿਆਨ ਦਿਓ। ਆਪਣੇ ਇੱਥੇ ਨੈਚੁਰਲ ਪੈਥੀ ਦਾ ਵੀ ਥੋੜਾ ਜਿਹਾ ਆਪਾਂ ਕਰਦੇ ਹੈਗੇ, ਤੇ ਉੱਦਾਂ ਵੀ ਦੱਸਿਆ ਜਾਂਦਾ ਪੇਸ਼ੈਂਟ ਨੂੰ ਫਾਸਟ ਫੂਡ ਨੂੰ ਛੱਡ ਕੇ ਆਪਾਂ ਕਿੱਦਾਂ ਡਾਈਟ ਲੈਣੀ ਹੈਗੀ, ਕਿਵੇਂ ਉਹਨਾਂ ਨੇ ਲਾਈਫ ਸਟਾਈਲ ਆਪਣਾ ਚੇਂਜ ਕਰਨਾ ਹੈਗਾ, ਤਾਂ ਉਸ ਬਾਰੇ ਵੀ ਆਪਾਂ ਦੱਸਦੇ ਹੈਗੇ।
ਅੱਜ ਤੁਸੀਂ ਫਿਜ਼ੀਓਥੈਰੇਪੀ ਦਾ ਕੈਂਪ ਲਾਇਆ ਤਾਂ ਕੀ ਆਮ ਪਬਲਿਕ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਇਹੀ ਮੈਸੇਜ ਦੇਣਾ ਚਾਹਾਂਗੀ ਕਿ ਆਪਾਂ ਜਿਹੜਾ ਹੈਗਾ ਕਿ ਮੈਡੀਸਿਨ ਨੂੰ ਛੱਡ ਕੇ ਜ਼ਿਆਦਾ ਆਪਾਂ ਆਪਣੀ ਲਾਈਫ ਸਟਾਈਲ ਨੂੰ ਚੇਂਜ ਕਰੀਏ, ਪਲੱਸ ਆਪਾਂ ਥੋੜਾ ਬਹੁਤ ਆਪਣੇ ਯੋਗਾ ਪਲੱਸ ਐਕਸਰਸਾਈਜ਼ ਕਰਨੀ ਜ਼ਿਆਦਾ ਆਪਾਂ ਧਿਆਨ ਦੇਈਏ। ਹਾਂਜੀ।